ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜੇ ਤੁਸੀਂ ਵੀ ਚੁਪਹਿਰਾ ਸਾਹਿਬ ਲਗਾਤਾਰ ਸੱਤ ਅੱਠ ਕੱਟ ਚੁੱਕੇ ਹੋ, ਪਰ ਹਜੇ ਵੀ ਤੁਹਾਡੇ ਮਨ ਦੀ ਜਿਹੜੀ ਇੱਛਾ ਉਹ ਪੂਰੀ ਨਹੀਂ ਹੋਈ, ਤਾਂ ਤੁਸੀਂ ਕਿਤੇ ਚੁਪਹਿਰਾ ਸਾਹਿਬ ਕੱਟਣ ਲੱਗਿਆਂ ਇਹ ਇੱਕ ਗਲਤੀ ਤਾਂ ਨਹੀਂ ਕਰਦੇ ਜਿਸ ਦੀ ਵਜ੍ਹਾ ਕਰਕੇ ਕਿ ਚੁਪਹਿਰਾ ਸਾਹਿਬ ਕੱਟਣ ਦੇ ਬਾਵਜੂਦ ਵੀ ਤੁਹਾਡੀ ਜਿਹੜੀ ਮਨ ਦੀ ਇੱਛਾ ਉਹ ਪੂਰੀ ਨਹੀਂ ਹੋ ਰਹੀ। ਇੱਕ ਪਰਿਵਾਰ ਜਿਹੜਾ ਕਿ ਬਠਿੰਡੇ ਸ਼ਹਿਰ ਦੇ ਨਾਲ ਇੱਕ ਛੋਟਾ ਜਿਹਾ ਪਿੰਡ ਸੀ, ਉੱਥੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਣ ਆਉਂਦਾ ਸੀ। ਪਰ ਲਗਾਤਾਰ ਉਸਨੇ ਦਸ ਬਾਰਾਂ ਚੁਪਹਿਰੇ ਸਾਹਿਬ ਕੱਟ ਲਏ, ਪਰ ਹਜੇ ਤੱਕ ਉਹਦੀ ਮਨ ਦੀ ਇੱਛਾ ਜੋ ਉਸਨੇ ਸੁੱਖਣਾ ਸੁੱਖੀ ਸੀ ਉਹ ਪੂਰੀ ਨਾ ਹੋਈ। ਇੱਕ ਦਿਨ ਅੱਕ ਹਾਰ ਕੇ ਉਸ ਪਰਿਵਾਰ ਨੇ ਉੱਥੋਂ ਦੇ ਇੱਕ ਸਿੰਘ ਨੂੰ ਪੁੱਛਿਆ, ਬਾਬਾ ਜੀ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਕੋਈ ਆਉਂਦਾ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਜਾਂਦਾ, ਪਰ ਸਾਤੋਂ ਇਹੋ ਜਿਹੀ ਕਿਹੜੀ ਗਲਤੀ ਹੋ ਰਹੀ ਆ ਕਿ ਅਸੀਂ ਲਗਾਤਾਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਦੇ ਹਾਂ, ਪਰ ਫਿਰ ਵੀ ਹਜੇ ਤੱਕ ਸਾਡੀ ਮਨ ਦੀ ਇੱਛਾ ਪੂਰੀ ਨਾ ਹੋਈ। ਉਸ ਗੁਰਸਿੱਖ ਨੇ ਉਸ ਪਰਿਵਾਰ ਨੂੰ ਪੁੱਛਿਆ ਕਿ ਤੁਸੀਂ ਜਦੋਂ ਚੁਪਹਿਰਾ ਸਾਹਿਬ ਕੱਟਦੇ ਹੋ ਤਾਂ ਕਿਸ ਤਰ੍ਹਾਂ ਕੱਟਦੇ ਹੋ? ਉਹ ਕਹਿੰਦਾ, ਬਾਬਾ ਜੀ, ਜਿਵੇਂ ਕਿ ਸਾਰੇ ਲੋਕ ਉਰੇ ਆ ਕੇ ਚੁਪਹਿਰਾ ਸਾਹਿਬ ਕੱਟਦੇ ਨੇ, ਅਸੀਂ ਉਵੇਂ ਹੀ ਕੱਟਦੇ ਹਾਂ ਆਪਦੇ ਪਿੰਡ ਤੋਂ। ਉਹ ਪਰਿਵਾਰ ਕਹਿਣ ਲੱਗਿਆ ਕਿ ਕਈ ਵਾਰ ਅਸੀਂ ਸਵੇਰ ਦੇ ਟਾਈਮ ਆਪਦੇ ਪਿੰਡ ਤੋਂ ਤੁਰ ਪੈਂਦੇ ਹਾਂ ਤੇ ਬਾਰਾਂ ਵਜੇ ਤੋਂ ਪਹਿਲਾਂ ਆ ਕੇ ਉਰੇ ਚੁਪਹਿਰਾ ਸਾਹਿਬ ਕੱਟਦੇ ਹਾਂ, ਜਾਂ ਫਿਰ ਇੱਕ ਦਿਨ ਪਹਿਲਾਂ ਆ ਜਾਂਦੇ ਹਾਂ। ਜੇ ਕੋਈ ਸਾਨੂੰ ਸਵੇਰ ਦੇ ਟਾਈਮ ਸਾਧਨ ਨਹੀਂ ਮਿਲਦਾ ਤੇ ਫਿਰ ਅਸੀਂ ਉਰੇ ਆ ਕੇ ਬਾਰਾਂ ਵਜੇ ਚੁਪਹਿਰਾ ਸਾਹਿਬ ਕੱਟਦੇ ਹਾਂ। ਉਸ ਸਿੰਘ ਨੇ ਇਹ ਗੱਲ ਉਸ ਪਰਿਵਾਰ ਦੀ ਸੁਣ ਕੇ ਕਿਹਾ ਕਿ ਜਦੋਂ ਵੀ ਤੁਸੀਂ ਚੁਪਹਿਰਾ ਸਾਹਿਬ ਕੱਟਣ ਆਉਂਦੇ ਹੋ, ਸਭ ਤੋਂ ਪਹਿਲਾਂ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਤੁਸੀਂ ਮਹਾਰਾਜ ਜੀ dhan dhan baba deep singh ji ਅੱਗੇ ਅਰਦਾਸ ਕਰਨੀ ਆ ਕਿ ਮਹਾਰਾਜ, ਜਿੰਨਾ ਵੀ ਟਾਈਮ ਅਸੀਂ ਤੇਰੇ ਦਰ ਤੇ ਪਹੁੰਚਣਾ, ਤੇਰਾ ਨਾਮ ਇੱਕ ਪਲ ਦੇ ਲਈ ਵੀ ਨਾ ਵਿਸਰੇ। ਤੁਸੀਂ ਰਸਤੇ ਦੇ ਵਿੱਚ ਧੰਨ ਬਾਬਾ ਦੀਪ ਸਿੰਘ ਦਾ ਸਿਮਰਨ ਕਰਦੇ ਆਉਣਾ ਤੇ ਉਰੇ ਆ ਕੇ ਚੁਪਹਿਰਾ ਸਾਹਿਬ ਕੱਟਣਾ ਤੇ ਜਦੋਂ ਵਾਪਸ ਜਾਣਾ ਫਿਰ ਧੰਨ ਬਾਬਾ ਦੀਪ ਸਿੰਘ ਜੀ ਦਾ ਸਿਮਰਨ ਕਰਦੇ ਆਉਣਾ। ਤੁਸੀਂ ਕਿਤੇ ਵੀ ਰਸਤੇ ਵਿੱਚ ਥੋੜ੍ਹੀ ਮੋਟੀ ਜਿਹੜੀ ਤੁਹਾਡੀ ਜ਼ਰੂਰਤ ਦੇ ਹਿਸਾਬ ਨਾਲ ਉਹ ਗੱਲਬਾਤ ਕਰਨੀ ਆ, ਪਰ ਜ਼ਿਆਦਾ ਕਿਸੇ ਨਾਲ ਗੱਲਬਾਤ ਨਹੀਂ ਕਰਨੀ। ਤੁਸੀਂ ਦੇਖਿਓ ਤੁਹਾਡੀ ਮੰਗ ਦਿਨਾਂ ਵਿੱਚ ਹੀ ਪੂਰੀ ਹੋ ਜਾਊ। ਉਸ ਗੁਰਸਿੱਖ ਪਰਿਵਾਰ ਨੇ ਸੱਤ ਬਚਨ ਕਹਿ ਕੇ ਇਹ ਗੱਲ ਮੰਨ ਲਈ। ਹਜੇ ਉਹਨਾਂ ਨੂੰ ਦੋ ਚੁਪਹਿਰੇ ਸਾਹਿਬ ਹੀ ਕੱਟਦੇ ਨੂੰ ਹੋਏ ਸੀ ਕਿ ਉਹਨਾਂ ਦੀ ਜਿਹੜੀ ਮਨ ਦੀ ਇੱਛਾ ਸੀ ਉਹ ਪੂਰੀ ਹੋ ਗਈ। ਸਾਧ ਸੰਗਤ ਜੀ, ਆਪਾਂ ਵੀ ਕਈ ਵਾਰ ਇਸ ਤਰ੍ਹਾਂ ਹੀ ਕਰਦੇ ਹਾਂ ਕਿ ਰਸਤੇ ਵਿੱਚ ਆਪਾਂ ਹੱਸਦੇ ਖੇਡਦੇ ਆਉਣੇ ਆ, ਗਾਣੇ ਸੁਣਦੇ ਆਉਣੇ ਆ ਤੇ ਆ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਾਠ ਕਰਕੇ ਵਾਪਸ ਫੇਰ ਉਹੀ ਹੱਸਦੇ ਖੇਡਦੇ ਗੱਲਾਂ ਮਾਰਦੇ ਚਲੇ ਜਾਂਦੇ ਹਾਂ।
ਇਸੇ ਕਰਕੇ ਕਈ ਵਾਰ ਸਾਡੀ ਮਨ ਦੀਆਂ ਜੋ ਭਾਵਨਾਵਾਂ ਨੇ, ਜੋ ਇੱਛਾਵਾਂ ਨੇ, ਉਹ ਪੂਰੀਆਂ ਨਹੀਂ ਹੁੰਦੀਆਂ। ਜੇ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੇ ਹੋ ਤਾਂ ਉਹਨਾਂ ਦੇ ਬਣ ਕੇ ਜਾਓ, ਤਾਂ ਕਿ ਬਾਬਾ ਦੀਪ ਸਿੰਘ ਜੀ ਤੁਹਾਨੂੰ ਉਡੀਕਣ ਕਿ ਮੇਰਾ ਗੁਰਸਿੱਖ ਪਰਿਵਾਰ, ਮੇਰਾ ਬੱਚਾ ਮੇਰੇ ਦਰ ਤੇ ਆ ਰਿਹਾ, ਨਾ ਕਿ ਸਿਰਫ ਤੁਸੀਂ ਉੱਥੇ ਪਾਠ ਕਰਕੇ ਵੀ ਚੁਪਹਿਰਾ ਸਾਹਿਬ ਕੱਟ ਲਿਆ, ਸਾਡੇ ਮਨ ਦੀ ਇੱਛਾ ਪੂਰੀ ਹੋ ਜੂਗੀ। ਇਹ ਇੱਕ ਇਸ ਤਰ੍ਹਾਂ ਜਾਵੋ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਜੇ ਤੁਸੀਂ ਮਨ ਦੇ ਵਿੱਚ ਭਰੋਸਾ ਰੱਖ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੇ ਹੋ ਤਾਂ ਤੁਹਾਡੀ ਇਹੋ ਜਿਹੀ ਕੋਈ ਇੱਛਾ ਨਹੀਂ ਜਿਹੜੀ ਪੂਰੀ ਨਾ ਹੋਵੇ। ਧੰਨ ਬਾਬਾ ਦੀਪ ਸਿੰਘ ਜੀ।